ਸੋਨਾ ਬਣ ਜੂ। ਜਵੰਦਾ ਇੱਥੇ ਹੀ ਹੈ, ਜਿਉਂਦਾ ਹੈ ਜੇ, ਜਿਉਂਦਾ ਰਵੇ, ਸਾਰੀ ਦੁਨੀਆ ਅਰਦਾਸਾਂ ਕਰਦੀ ਹੈ। ਪਰ ਅੱਜ ਤੋਂ ਦਸ ਦਿਨ ਪਹਿਲਾਂ ਕੌਣ ਪੁੱਛਦਾ ਸੀ? ਅੱਜ ਜਦੋਂ ਹਸਪੀਟਲ 'ਚ ਗਿਆ ਫਿਰ ਕਹਿੰਦੇ ਯਾਰ ਬੰਦਾ ਵਧੀਆ ਸੀ, ਉਹ ਵਧੀਆ ਸੀ। ਮੂਸੇ ਵਾਲਾ ਜਿਉਂਦਾ ਹਰਾਤਾ ਸੀ ਨਾ, ਤੇ ਜਦੋਂ ਤੁਰ ਗਿਆ, ਹਾਏ ਓਏ ਮੂਸੇ ਵਾਲੇ ਵਰਗਾ ਬਣ ਨਹੀਂ ਸਕਦਾ ਕੋਈ। ਇਹ ਸਾਡਾ ਸਮਾਜ ਹੈ, ਇਹ ਸਿਸਟਮ ਹੈ। ਕੋਲ ਜਿਹੜੀ ਕੋਲ ਚੀਜ਼ ਹੈ ਉਹ ਮਿੱਟੀ ਹੈ ਸਾਡੇ ਲਈ, ਜਿਹੜੀ ਦੂਰ ਹੈ ਉਹ ਸੋਨਾ ਹੈ। ਇਸੇ ਕਰਕੇ ਕਈ ਅੱਜ ਕਹਿਣਗੇ ਪੁਰਾਣਾ ਜ਼ਮਾਨਾ ਬਹੁਤ ਵਧੀਆ ਹੁੰਦਾ ਸੀ। ਇਹ ਵੀ ਤਾਂ ਹੈ, ਉਹ ਬੀਤ ਗਿਆ, ਤੈਨੂੰ ਵਧੀਆ ਲੱਗਣ ਲੱਗ ਗਿਆ। ਅੱਜ ਵਾਲੇ ਦੀ ਕਦਰ ਕਰਨੀ ਹੈ ਤੇ ਕਰ ਓਏ ਭਰਾ ਭਰਾਵਾ, ਵੇਖੀ ਆ ਬਰਸਾਤ ਆ ਲੈਣ ਦੇ ਕੱਲ ਨੂੰ, ਤੇਰੇ ਘਰੇ ਬਾਥਰੂਮ ਬਣਿਆ, ਅੰਦਰ ਹੀ ਨਹਾ ਲੈਣਾ। ਤੈਨੂੰ ਇੱਕ ਵਾਰ ਜੇ ਚਾਲੀ ਸਾਲ ਪਿੱਛੇ ਲੈ ਜਾਈਏ, ਇੱਕ ਦਿਨ ਨਹੀਂ ਰਹਿਣਾ ਤਾਂ ਉੱਥੇ। ਚਾਰ ਚਾਰ ਦਿਨ ਝੜੀਆਂ ਲੱਗ ਜਾਂਦੀਆਂ ਸੀ ਖੇਤਾਂ ਦੇ ਵਿੱਚ, ਬਾਹਰ ਬਾਹਰ ਅੰਦਰ ਜਾਣਾ ਖੇਤਾਂ 'ਚ, ਆ ਮਾਈਆਂ ਚਾਰ ਅੱਠ ਅੱਠ ਦਿਨ ਜਦੋਂ ਝੜੀ ਲੱਗਣੀ, ਨਹਾਉਣ ਨੂੰ ਕੋਈ ਸਿਸਟਮ ਨਹੀਂ, ਠੰਡਾ ਪਾਣੀ ਗਰਮ ਪਾਣੀ, ਅੱਜ ਕੱਲ ਤੇ ਟੂਟੀਆਂ 'ਚ ਸਭ ਕੁਝ ਆਉਂਦਾ ਹੈ, ਪਰ ਸੁਭਾਅ ਹੈ ਸਾਡੇ ਮਾਈਂਡ ਦਾ, ਜੋ ਕੋਲ ਹੈ ਉਹ ਮਿੱਟੀ, ਜੋ ਦੂਰ ਹੈ ਉਹ ਸੋਨਾ। ਇਹ ਸਾਡਾ ਸੁਭਾਅ ਹੈ। ਮੈਂ ਕਹਿੰਦਾ ਤੁਸੀਂ ਇੱਥੇ ਬੈਠੇ ਆ ਨਾ, ਤੁਹਾਡੇ 'ਚ ਬੜੇ ਵੀਰ ਨੇ ਜਿਹੜੇ ਚਾਹੁੰਦੇ ਆ ਯਾਰ ਕੈਨੇਡਾ ਜਾਣਾ ਹੈ, ਹਜੇ ਵੀ ਹੈਗੇ ਬੜੇ ਇੱਛਾ ਰੱਖਦੇ। ਕੋਈ ਕਹਿੰਦਾ ਅਮਰੀਕਾ ਜਾਣਾ ਹੈ, ਪਰ ਇੰਨੇ ਤੁਸੀਂ ਨਹੀਂ ਤਰਸਦੇ ਅਮਰੀਕਾ ਲਈ ਜਿਹੜੇ ਅਮਰੀਕਾ ਵਾਲੇ ਤਰਸਦੇ ਆ ਇੰਡੀਆ ਆਉਣ ਵਾਸਤੇ। ਜਿੱਦਣ ਇੰਡੀਆ, ਮੈਂ ਤੁਹਾਨੂੰ ਦੱਸਦਾ, ਸਾਡਾ ਇੱਕ ਬੰਦਾ ਨਾ, ਮੈਂ ਅਮਰੀਕਾ ਸੀ ਗੁਰਦੁਆਰਾ ਸਾਹਿਬ, ਅਸੀਂ ਉੱਥੇ ਇੱਕ ਗੁਰਦੁਆਰਾ ਬਣਾਇਆ ਮੈਰੀਲੈਂਡ ਵਿੱਚ, ਤੇ ਮੈਂ ਜਾਂਦਾ ਰਿਹਾ ਉੱਥੇ ਕਈ ਸਾਲ, ਹੁਣ ਵੀ ਜਾਂਦਾ ਹੀ ਆ, ਸਾਡੇ ਸਿੰਘ ਨੇ ਉੱਥੇ। ਉਹ ਗੁਰਦੁਆਰਾ ਸਾਹਿਬ ਮੈਂ ਰਿਹਾ ਦੋ ਤਿੰਨ ਦਿਨ। ਸਾਡਾ ਇੱਕ ਬੰਦਾ ਬਾਰਡਰ ਬੂਡਰ ਟੱਪ ਕੇ ਮੈਨੂੰ ਜਾਣਦਾ ਸੀ, ਉਹ ਉੱਥੇ ਪਹੁੰਚਿਆ ਤੇ ਐਦਾਂ ਮੈਂ ਬੈਠਾ, ਮੈਨੂੰ ਮਿਲਿਆ, ਮੱਥਾ ਗੁਰੂ ਗ੍ਰੰਥ ਸਾਹਿਬ ਨੂੰ ਟੇਕ ਕੇ ਮੇਰੇ ਕੋਲ ਆ ਗਿਆ। ਮੈਂ ਕਿਹਾ ਆ ਗਿਆ? ਕਹਿੰਦਾ ਪਹੁੰਚ ਗਿਆ। ਮੈਂ ਕਿਹਾ ਉਹ ਜਿਹੜੇ ਕੈਂਪ ਕੁੰਪ ਚੋਂ ਬਚ ਕੇ ਨਿਕਲ ਆਇਆ? ਕਹਿੰਦਾ ਨਿਕਲ ਆਇਆ। ਜੰਗਲਾਂ ਜੁੰਗਲਾਂ ਦਾ ਰਾਹ ਕਹਿੰਦਾ ਬਾਹਲੇ ਔਖੇ ਹੋਏ, ਛੇ ਮਹੀਨੇ ਲੱਗੇ ਅਮਰੀਕਾ ਪਹੁੰਚਣ ਤੇ।
ਛੇ ਮਹੀਨਿਆਂ 'ਚ ਪਹੁੰਚਿਆ। ਪਹਿਲਾ ਹੀ ਦਿਨ, ਪਹਿਲਾ ਹੀ ਦਿਨ ਸਿੱਧਾ ਏਅਰਪੋਰਟ ਤੋਂ ਉੱਤਰ ਕੇ ਮੇਰੇ ਕੋਲ ਆਇਆ। ਛੇ ਮਹੀਨੇ ਧੱਕੇ ਖਾ ਕੇ ਅਮਰੀਕਾ ਪਹੁੰਚਿਆ। ਮੈਂ ਬੈਠਾ, ਮੈਂ ਕਿਹਾ ਫਿਰ ਹੁਣ ਕੀ ਵਿਚਾਰ ਹੈ? ਕਹਿੰਦਾ ਬਸ ਹੁਣ ਪੱਕੇ ਹੋ ਕੇ ਇੰਡੀਆ ਜਾਣਾ ਹੈ। ਕਹਿੰਦਾ ਬਸ ਪੱਕੇ ਹੋ ਜਾਈਏ, ਇੰਡੀਆ ਚੱਲੀਏ। ਮੈਂ ਕਿਹਾ ਆਹੀ ਰਹਿ ਗਿਆ। ਪਹਿਲਾਂ ਉਧਰ ਨੂੰ ਜਾਣ ਨੂੰ ਕਾਹਲਾ ਸੀ, ਹੁਣ ਇੰਡੀਆ ਨੂੰ ਜਾਣ ਨੂੰ ਕਾਹਲਾ ਹੋ ਗਿਆ। ਇੱਥੇ ਵਾਲੇ ਕਹਿੰਦੇ ਨੇ ਉੱਥੇ ਚੱਲੋ, ਉੱਥੇ ਵਾਲੇ ਕਹਿੰਦੇ ਨੇ ਇੱਥੇ ਚੱਲੋ। ਪਰ ਸਵਾਦ ਤਾਂ ਆਉਣਾ ਜੋ ਹੈ ਉਹਦੇ ਵਿੱਚ ਰਹਿਣਾ, ਖੁਸ਼ ਰਹਿਣਾ ਸਿੱਖ। ਪ੍ਰੈਜ਼ੈਂਟ ਮੂਮੈਂਟ ਵਿੱਚ ਆਓ। ਜਿਹੜਾ ਮਰਜ਼ੀ ਤੁਸੀਂ ਧਾਰਮਿਕ ਲਿਟਰੇਚਰ ਪੜ੍ਹ ਲਓ, ਮਹਾਤਮਾ ਬੁੱਧ ਨੂੰ ਪੜ੍ਹ ਲਓ, ਬਾਬਾ ਫਰੀਦ ਸਾਹਿਬ ਨੂੰ ਪੜ੍ਹ ਲਓ, ਗੁਰੂ ਨਾਨਕ ਨੂੰ ਪੜ੍ਹ ਲਓ, ਕਹਿੰਦੇ ਵਰਤਮਾਨ ਵਿੱਚ ਜੀ ਆਜ ਮਲਾਵਾ ਸੇਖ ਫਰੀਦ ਟਾਕਿਮ ਕੂੰਜੜੀਆਂ ਮਨਹੁ ਮਚਿੰਦੜੀਆਂ। ਅੱਜ ਵਿੱਚ ਪਰਮਾਤਮਾ ਹੈ, ਹੁਣ ਵਿੱਚ ਪਰਮਾਤਮਾ ਹੈ, ਪ੍ਰੈਜ਼ੈਂਟ ਮੂਮੈਂਟ ਵਿੱਚ ਪਰਮਾਤਮਾ ਹੈ। ਤੂੰ ਜਾਂ ਤੇ ਭੂਤਕਾਲ ਵਿੱਚ ਤੁਰਿਆ ਫਿਰਦਾ ਹੈ, ਬੀਤ ਗਏ ਵਿੱਚ, ਤੇ ਜਾਂ ਫਿਰ ਤੁਰਿਆ ਫਿਰਦਾ ਆਉਣ ਵਾਲੇ ਸਮੇਂ ਬਾਰੇ ਸੋਚਦਾ ਰਹਿਣਾ ਹੈ। ਪਰ ਜੋ ਵਰਤ ਰਿਹਾ ਹੈ ਉਹਨੂੰ ਵੇਖ, ਜੋ ਚੱਲ ਰਿਹਾ ਟਾਈਮ ਹੈ ਉਹਨੂੰ ਵੇਖ, ਜਿਹੜਾ ਅੱਜ ਤੇਰੇ ਕੋਲ ਹੈ ਉਹਨੂੰ ਵੇਖ। ਪ੍ਰੈਜ਼ੈਂਟ ਵਿੱਚ ਆਓ, ਵਰਤਮਾਨ ਵਿੱਚ ਆਓ। ਤੇ ਗੁਰਮੁਖੋ, ਜਿਹੜਾ ਬੰਦਾ ਸ਼ੁਕਰਾਨੇ ਵਿੱਚ ਜਿਉਂਦਾ ਹੈ, ਹਰ ਵੇਲੇ ਜਿਹੜਾ ਸ਼ੁਕਰਾਨੇ 'ਚ ਜਿਉਂਦਾ ਹੈ, ਉਹ ਅੱਜ ਵਿੱਚ ਜਿਉਂਦਾ ਹੈ, ਹੁਣ ਵਿੱਚ ਜਿਉਂਦਾ ਹੈ। ਅੱਜ ਜੋ ਸਾਡੇ ਕੋਲ ਹੈ ਉਹਨੂੰ ਮਾਣੋ। ਆਉਣ ਵਾਲਾ ਆਏਗਾ, ਉਹਦੇ ਲਈ ਮਿਹਨਤ ਕਰੀਏ, ਪਰ ਜੋ ਅੱਜ ਵਰਤ ਰਿਹਾ ਹੈ ਉਹਨੂੰ ਮਾਣਾ, ਉਹਨੂੰ ਮਾਣਨਾ ਸਿੱਖੀਏ, ਉਹਦਾ ਆਨੰਦ ਲਈਏ, ਫਿਰ ਗੱਲ ਬਣੇਗੀ। ਤਾਂ ਕਰਕੇ ਜੋ ਕੋਲ ਹੈ, ਜੋ ਅੱਜ ਸਾਡੇ ਪਾਸ ਹੈ, ਉਹਦੀ ਕਦਰ ਕਰੋ ਤੇ ਕਦੇ ਨੈਗੇਟਿਵ ਨਜ਼ਰੀਆ ਨਾ ਰੱਖੋ। ਜੋ ਤੇਰੇ ਕੋਲ ਹੈ, ਤੁਸੀਂ ਇੱਥੇ ਬੈਠੇ ਨਾ ਜਿੰਨੇ ਬੰਦੇ, ਮੇਰੇ ਕੰਨੀ ਵੇਖੋ, ਭਾਈ ਰਣਜੀਤ ਸਿੰਘ ਨੂੰ ਸੁਣਨ ਵਾਸਤੇ ਪੰਜਾਹ ਹਜ਼ਾਰ ਬੰਦਾ ਆ ਗਿਆ। ਤੁਸੀਂ ਇਹ ਸੋਚੀ ਜਾਓ, ਯਾਰ ਜੇ ਇਹਦੀ ਥਾਂ ਤੇ ਮੈਂ ਹੋਵਾਂ, ਨਾ ਨਾ, ਤੂੰ ਤੇਰੇ ਵਰਗਾ ਹੀ ਵਧੀਆ ਲੱਗਦਾ, ਮੈਂ ਮੇਰੇ ਵਰਗਾ ਵਧੀਆ ਲੱਗਦਾ। ਜਿਹੜਾ ਤੈਨੂੰ ਆਉਂਦਾ ਉਹ ਮੈਨੂੰ ਨਹੀਂ ਆਉਂਦਾ। ਜਿੱਥੇ ਤੂੰ ਟਰਾਲੀ ਬੈਕ ਕਰ ਲੈਣਾ, ਮੇਥੋਂ ਨਹੀਂ ਹੋਣੀ। ਜਿਹੜੀ ਘੰਟਾ ਕਹੀ ਤੇਥੋਂ ਚੱਲਦੀ ਹੈ, ਮੇਥੋਂ ਨਹੀਂ ਚੱਲਣੀ।
ਜਿਹੜਾ ਤਿੰਨ ਤਿੰਨ ਚਾਰ ਚਾਰ ਘੰਟੇ ਤੂੰ ਕੰਮ ਐ ਹਾਰਡ ਵਰਕ ਕਰ ਸਕਦਾ, ਨਹੀਂ ਹੋਣਾ। ਤੂੰ ਆਪਣੇ ਆਪ ਨੂੰ ਥੱਲੇ ਨਾ ਸਮਝ, ਬਸ ਕਦੇ ਡਾਊਨ ਨਾ ਕਰੋ ਆਪਣੇ ਆਪ ਨੂੰ। ਠੀਕ ਹੈ, ਮੈਨੂੰ ਮੌਕਾ ਮਿਲ ਗਿਆ, ਸੰਜੋਗ ਬਣ ਗਿਆ, ਮੈਂ ਇੱਥੇ ਖੜਾ, ਪਰ ਜਿੱਥੇ ਤੂੰ ਐ ਇਹ ਭਰਮ ਹੁੰਦਾ ਹੈ, ਭੁਲੇਖਾ ਹੁੰਦਾ ਹੈ, ਭੁਲੇਖਾ ਸਾਰਿਆਂ ਦੇ ਮਨ ਵਿੱਚ, ਮੈਂ ਉਹਦੇ ਵਰਗਾ ਬਣ ਜਾ, ਮੈਂ ਉਹਦੇ ਵਰਗਾ ਬਣ ਜਾ, ਮੈਂ ਉਹਦੇ ਵਰਗਾ ਬਣ ਜਾ। ਕਿਹਦੇ ਵਰਗਾ ਬਣਨਾ? ਆਪਣੇ ਆਪ ਵਰਗੇ ਬਣੋ। ਇੱਕ ਗੰਜਾ ਬੰਦਾ ਗੱਡੀ 'ਚ ਬੈਠਾ ਹੈ, ਮਰਸਡੀ ਗੱਡੀ ਬਹੁਤ ਵੱਡੀ, ਕਰੋੜ ਰੁਪਏ ਦੀ, ਬੱਤੀਆਂ ਤੇ ਖੜੀ ਹੈ, ਗੰਜਾ ਹੈ, ਕੰਮ ਤੇ ਚੱਲਿਆ ਹੈ, ਇੱਕ ਵਾਲ ਨਹੀਂ ਸਿਰ ਤੇ, ਸਭ ਝੜ ਗਏ। ਬਿਜ਼ਨਸਮੈਨ ਸੀ, ਦਿਮਾਗ ਵਰਤਣ ਵਾਲਾ ਬੰਦਾ ਸੀ, ਇੱਕ ਵਾਲ ਨਹੀਂ ਸਿਰ ਤੇ। ਉਹ ਨਾ ਐਦਾਂ ਖੜਾ, ਲਾਈਟਾਂ ਦੇ ਉੱਤੇ ਗੱਡੀ ਖੜੀ, ਤੇ ਇੱਕ ਮੁੰਡਾ ਖੜਾ ਸਾਹਮਣੇ, ਵੀਹ ਸਾਲ ਦਾ ਸਟਰਗਲ ਕਰਨ ਵਾਲਾ ਬੱਚਾ, ਉਹ ਨੌਕਰੀ ਲੈਣ ਵਾਸਤੇ ਜਾ ਰਿਹਾ, ਕਿਤੇ ਫਿਰਦਾ ਧੱਕੇ ਖਾਂਦਾ, ਨੌਕਰੀ ਮਿਲ ਜੇ। ਬਿਲਕੁਲ ਪਤਲਾ ਮੁੰਡਾ, ਲੰਬਾ ਸਰੀਰ, ਮਿਹਨਤੀ ਬੱਚਾ, ਐ ਖੜਾ ਹੈ, ਤਕੜਾ, ਘੋੜੇ ਵਰਗੇ ਹੁੰਦੇ ਨੇ ਨਾ ਕਈ ਬੰਦੇ, ਘੋੜਿਆਂ ਵਰਗੇ ਹੁੰਦੇ, ਐ ਐ ਪੂਰਾ ਗਠਿਆ ਹੋਇਆ। ਉਹ ਜਿਹੜਾ ਬੱਚਾ ਹੈ ਉਹਦੇ ਵੱਲ ਵੇਖ ਕੇ ਨਾ ਉਹ ਜਿਹੜਾ ਬੱਚਾ ਸੋਚਦਾ ਹੈ, ਨਜ਼ਾਰੇ ਤੇ ਸੇਠ ਦੇ ਨੇ। ਕਹਿੰਦੇ ਕਿਵੇਂ? ਕਹਿੰਦੇ ਕਿਆ ਏਡੀ ਵੱਡੀ ਗੱਡੀ, ਅੱਗੇ ਡਰਾਈਵਰ, ਇੱਕ ਬਾਡੀਗਾਰਡ ਵੀ ਬੈਠਾ ਅੱਗੇ, ਜਦੋਂ ਕੋਈ ਤਾਕੀ ਖੋਲੂ ਇਹਨੂੰ ਆਪ ਨਹੀਂ ਤਾਕੀ ਖੋਲਣੀ ਪੈਂਦੀ, ਕੋਈ ਤਾਕੀ ਖੋਲਦਾ ਇਹਦੀ, ਤਾਕੀ ਇਹਦੀ ਕੋਈ ਖੋਲਦਾ ਹੈ। ਸੂਟਕੇਸ ਕੋਲ ਰੱਖਿਆ, ਡਰਾਈਵਰ ਗੱਡੀ ਚਲਾ ਰਿਹਾ, ਕਰੋੜ ਰੁਪਏ ਦੀ ਗੱਡੀ ਹੈ, ਕਿਆ ਬੰਦਾ ਹੈ, ਇਹਦੀ ਥਾਂ ਤੇ ਕਿਤੇ ਮੈਂ ਹੋਵਾਂ, ਮੈਂ ਇਹਦੇ ਵਰਗਾ ਹੋਵਾਂ, ਇਹ ਐ ਸੋਚਦਾ। ਜਿਹੜਾ ਗੱਡੀ 'ਚ ਬੈਠਾ ਉਹ ਪਤਾ ਕੀ ਵੇਖਦਾ? ਹਾਏ ਓਏ ਕਿੰਨੇ ਸੋਹਣੇ ਇਹਦੇ ਸਿਰ ਤੇ ਵਾਲ ਨੇ, ਮੇਰੇ ਤੇ ਇੱਕ ਵੀ ਨਹੀਂ ਗੰਜ ਪਿਆ ਪਿਆ। ਤੇ ਜੇ ਕਿਤੇ ਮਾੜਾ ਮੋਟਾ ਕੋਈ ਗੋਲੀ ਗਾਲੀ ਚੱਲ ਜੇ, ਮੇਰੇ ਤੋਂ ਤੇ ਦਸ ਕਦਮਾਂ ਨਹੀਂ ਭੱਜਿਆ ਜਾਣਾ, ਏਡਾ ਮੇਰਾ ਢਿੱਡ ਹੈ, ਤੁਰਿਆ ਨਹੀਂ ਜਾਂਦਾ ਮੇਰੇ ਤੋਂ ਤੇ। ਇਹ ਕਿੱਡਾ ਵਧੀਆ ਕਮਾਲ ਦੀ ਗੱਲ ਹੈ, ਇਹਦੀ ਥਾਂ ਤੇ ਕਿਤੇ ਮੈਂ ਹੋਵਾਂ। ਤੇ ਜਿਹੜਾ ਬਾਹਰ ਖੜਾ ਉਹ ਪਤਾ ਕੀ ਕਹਿੰਦਾ? ਇਹਦੀ ਥਾਂ ਤੇ ਕਿਤੇ ਮੈਂ ਹੋਵਾਂ। ਸਾਰੇ ਬੰਦੇ ਐਂ ਸੋਚੀ ਜਾਂਦੇ ਆ, ਇਹਦੀ ਥਾਂ ਤੇ ਮੈਂ ਹੋਵਾਂ, ਇਹਦੀ ਥਾਂ ਤੇ ਮੈਂ ਹੋਵਾਂ। ਜਿੱਥੇ ਹੈਗਾ ਉੱਥੇ ਹੀ ਠੀਕ ਹੈ। ਆਪਣੀ ਆਪਣੀ ਥਾਂ ਹੈ ਸਾਡੀ, ਆਪਣੀ ਆਪਣੀ ਜਗ੍ਹਾ ਹੈ, ਆਪਣਾ ਆਪਣਾ ਰੰਗ ਹੈ, ਆਪਣਾ ਆਪਣਾ ਕੱਦ ਹੈ, ਆਪਣਾ ਆਪਣਾ ਆਈਕਿਊ ਲੈਵਲ ਹੈ, ਆਪਣਾ ਆਪਣਾ ਢੰਗ ਹੈ, ਆਪਣਾ ਆਪਣਾ ਤਰੀਕਾ ਹੈ। ਜੋ ਹੈ ਸੋ ਹੈ।
ਉਹਨੂੰ ਮਾਣੋ, ਉਹਦੇ ਵਿੱਚ ਜੀਓ, ਉਹਦੇ ਵਿੱਚ ਰਹੋ। ਕਿਸੇ ਵਰਗੇ ਬਣ ਕੇ ਕੀ ਕਰੋਗੇ? ਆਪਣੇ ਆਪ ਵਰਗੇ ਬਣੋ। ਆਪਣੀ ਸ਼ਮਤਾ ਕੀ ਹੈ, ਸਾਡੀ ਕੁਆਲਿਟੀ ਕੀ ਹੈ, ਉਹਨੂੰ ਲੱਭੀਏ, ਉਹਨੂੰ ਵੇਖੀਏ, ਉਹਨੂੰ ਪਛਾਣੀਏ, ਉਹਦੀ ਕਦਰ ਕਰੀਏ। ਲੋਕੀ ਤੇਰੀ ਵੈਲਿਊ ਕੀ ਪਾਉਣਗੇ? ਤੇਰੀਆਂ ਕੁਆਲਿਟੀਆਂ ਦੀ ਵੈਲਿਊ ਤੇ ਤੂੰ ਨਹੀਂ ਪਾਉਂਦਾ ਆਪ। ਲੋਕ ਮੇਰੀ ਕਦਰ ਨਹੀਂ ਕਰਦੇ, ਤੇਰੀ ਕਦਰ ਤੇ ਤੂੰ ਆਪ ਹੀ ਨਹੀਂ ਕਰਦਾ। ਤੇਰੀ ਵੈਲਿਊ ਤੂੰ ਆਪ ਹੀ ਨਹੀਂ ਪਾਉਂਦਾ। ਲੋਕ ਕੀ ਸਵਾਹ ਵੈਲਿਊ ਪਾਉਣ, ਤੂੰ ਆਪ ਹੀ ਨਹੀਂ ਪਾਉਂਦਾ। ਜਿਹੜਾ ਆਪਣੀ ਕਦਰ ਆਪ ਨਹੀਂ ਕਰੇਗਾ, ਲੋਕ ਕਿੱਦਾਂ ਕਰਨਗੇ? ਤਾਂ ਕਰਕੇ ਸੋਨਾ ਜੋ ਮਿਲ ਗਿਆ ਉਹ ਮਿੱਟੀ ਹੋ ਜਾਂਦਾ ਹੈ। ਇਹ ਗੱਲ ਬਹੁਤ ਵਾਰ ਸਟੇਜ ਤੇ ਕੀਤੀ ਹੈ, ਪਰ ਆਓ ਇਹਦੀ ਕਦਰ ਕਰੀਏ। ਆ ਹੁਣ ਜਵਾਨੀ ਹੈ, ਮਿੱਟੀ ਕੀਤੀ ਪਈ ਹੈ, ਜਦੋਂ ਲੰਘ ਗਈ ਫਿਰ ਪਛਤਾਓਗੇ। ਬੁਢੇਪਾ ਆ ਜੇ ਫਿਰ ਜਵਾਨੀ ਯਾਦ ਆਉਂਦੀ ਹੈ, ਕਿਆ ਦਿਨ ਹੁੰਦੇ ਸੀ ਬਚਪਨ ਦੇ, ਕਿਆ ਦਿਨ ਹੁੰਦੇ ਸੀ। ਬਚਪਨ ਲੰਘ ਗਿਆ, ਹੁਣ ਆਪੇ ਹੀ ਵਧੀਆ ਲੱਗਣ ਲੱਗਿਆ। ਕੋਲ ਨਹੀਂ ਜਿਹੜੀ ਚੀਜ਼, ਉਹਦੀ ਕਦਰ ਕਰਦੇ ਆ। ਇਸ ਕਰਕੇ ਜੋ ਅੱਜ ਹੈ ਇਹਨੂੰ ਗਵਾਇਓ ਨਾ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ
ਇਹ ਤੇਰੀ।
ਲਓ ਗੱਜ ਕੇ ਬੋਲਿਓ, ਐਸਾ ਸਮਾਂ। ਬੋਲਣਾ ਵੀ ਹੁੰਦਾ ਨਾਲ ਗੱਜ ਕੇ। ਇਹ ਵੀ ਬੇਨਤੀ ਹੈ, ਟਿਕਾ ਵੀ ਬਣਾ ਕੇ ਰੱਖਣਾ ਹੈ। ਬੜਾ ਗੁੰਮ ਜਿਹਾ ਲੱਗਾ ਸੀ, ਹਵਾ ਚੱਲ ਪਈ, ਇੰਨੀ ਕੁ ਰਵੇ ਤੇ ਠੀਕ ਹੈ, ਵੱਧ ਨਾ ਜਾਵੇ, ਇੱਥੇ ਕੁ ਠੀਕ ਹੈ। ਬੜੀ ਗੁੰਮ ਜਿਹਾ ਸੀ ਪਹਿਲਾਂ, ਪਰ ਆ ਵੇਖੋ ਸੋਹਣਾ ਮੌਸਮ ਜਿਹਾ ਬਣ ਗਿਆ, ਇੱਥੇ ਕੁ ਰਵੇ ਬਸ, ਫੇਰ ਕੰਮ ਠੀਕ ਹੈ। ਐਸਾ ਸਮਾਂ ਤੈਨੂੰ ਫੇਰ ਨਾ ਮਿਲੇਗਾ, ਐਸਾ ਸਮਾਂ ਤੈਨੂੰ ਫੇਰ ਨਾ ਮਿਲੇਗਾ,
ਐਸਾ ਸਮਾਂ ਤੈਨੂੰ ਫੇਰ ਨਾ ਮਿਲੇਗਾ, ਐਸਾ ਸਮਾਂ ਤੈਨੂੰ ਫੇਰ ਨਾ ਮਿਲੇਗਾ,
ਐਸਾ ਸਮਾਂ, ਬੋਲੋ ਗੱਜ ਕੇ, ਐਸਾ ਸਮਾਂ ਤੈਨੂੰ ਫੇਰ ਨਾ ਮਿਲੇਗਾ, ਓਏ ਐਸਾ ਸਮਾਂ ਨੀ ਜਿੰਦੇ ਫੇਰ ਨਾ ਮਿਲੇਗਾ, ਐਸਾ ਸਮਾਂ ਤੈਨੂੰ ਫੇਰ ਨਾ ਮਿਲੇਗਾ, ਓਏ
ਐਸਾ ਸਮਾਂ ਤੈਨੂੰ ਫੇਰ ਨਾ ਮਿਲੇਗਾ, ਐਸਾ ਸਮਾਂ ਤੈਨੂੰ ਫੇਰ ਨਾ
ਓਏ ਐਸਾ ਸਮਾਂ ਤੈਨੂੰ ਫੇਰ ਨਾ, ਵਾਹ ਵਾਹ ਵਾਹ,
ਐਸਾ ਸਮਾਂ ਤੈਨੂੰ ਫੇਰ ਨਾ ਮਿਲੇਗਾ,
ਫੇਰ ਨਾ ਮਿਲੇਗਾ ਤੈਨੂੰ, ਫੇਰ ਨਾ ਮਿਲੇਗਾ, ਫੇਰ ਨਾ ਮਿਲੇਗਾ ਤੈਨੂੰ, ਫੇਰ ਨਾ ਮਿਲੇਗਾ,
ਫੇਰ ਨਾ ਮਿਲੇਗਾ ਤੈਨੂੰ, ਫੇਰ ਨਾ ਮਿਲੇਗਾ, ਫੇਰ ਨਾ ਮਿਲੇਗਾ ਤੈਨੂੰ, ਫੇਰ ਨਾ ਮਿਲੇਗਾ।
ਬੋਲੋ, ਫੇਰ ਨਾ ਮਿਲੇਗਾ ਤੈਨੂੰ, ਮਿਲੇਗਾ,
ਫੇਰ ਨਾ ਮਿਲੇਗਾ,
ਓਏ ਫੇਰ ਨਾ ਮਿਲੇਗਾ ਸਮਾਂ, ਫੇਰ ਨਾ, ਫੇਰ ਨਾ ਮਿਲੇਗਾ ਜਿੰਦੇ, ਫੇਰ ਨਾ ਮਿਲੇਗਾ,
ਫੇਰ ਨਾ ਮਿਲੇਗਾ ਤੈਨੂੰ, ਫੇਰ ਨਾ ਮਿਲੇਗਾ, ਫੇਰ ਨਾ ਮਿਲੇਗਾ ਤੈਨੂੰ, ਫੇਰ ਨਾ ਮਿਲੇਗਾ,
ਫੇਰ ਨਾ ਮਿਲੇਗਾ ਜਿੰਦੇ, ਫੇਰ ਨਾ ਮਿਲੇਗਾ,
ਫੇਰ ਨਾ ਮਿਲੇਗਾ ਕਿਤੇ, ਫੇਰ ਨਾ ਮਿਲੇਗਾ।
ਓਏ ਇਹੋ ਜਿਹਾ ਸਮਾਂ, ਇਹੋ ਜਿਹਾ ਸਮਾਂ ਤੈਨੂੰ ਫੇਰ ਨਾ ਮਿਲੇ। ਇਹੋ ਜਿਹਾ ਸਮਾਂ ਨੀ ਜਿੰਦੇ ਫੇਰ ਨਾ ਮਿਲੇਗਾ,
ਇਹੋ ਜਿਹਾ ਸਮਾਂ ਜਿੰਦੇ ਫੇਰ ਨਾ ਮਿਲੇਗਾ, ਇਹੋ ਜਿਹਾ ਸਮਾਂ ਜਿੰਦੇ ਫੇਰ ਨਾ ਮਿਲੇਗਾ,
ਇਹੋ ਜਿਹਾ ਸਮਾਂ ਪੜੋ,
ਇਹੋ ਜਿਹਾ ਸਮਾਂ ਕਿਤੇ ਫੇਰ ਨਾ ਮਿਲੇਗਾ।
ਐਸਾ ਸਮਾਂ, ਉਹ ਐਸਾ ਸਮਾਂ ਨੀ ਜਿੰਦੇ ਫੇਰ ਨਾ ਮਿਲੇਗਾ, ਇਹੋ ਜਿਹਾ ਸਮਾਂ, ਇਹੋ ਜਿਹਾ ਸਮਾਂ ਤੈਨੂੰ ਫੇਰ ਨਾ,
ਐਸਾ ਸਮਾਂ ਤੈਨੂੰ ਫੇਰ ਨਾ ਮਿਲੇਗਾ, ਇਹੋ ਜਿਹਾ ਸਮਾਂ ਤੈਨੂੰ ਫੇਰ ਨਾ ਮਿਲੇਗਾ,
ਇਹੋ ਜਿਹਾ ਸਮਾਂ ਨੀ ਜਿੰਦੇ ਮਿਲੇਗਾ,
ਸਮਾਂ ਫੇਰ ਨਾ ਮਿਲੇਗਾ।
ਇਸ ਕਰਕੇ ਜੋ ਜਿਉਂਦੇ ਹਨ ਉਹਨਾਂ ਦੀ ਕਦਰ ਕਰੀਏ, ਜੋ ਹੈਗੇ ਐ ਉਹਨਾਂ ਦੀ ਕਦਰ ਕਰੀਏ, ਇੱਜ਼ਤ ਕਰੀਏ, ਤੇ ਜੋ ਅੱਜ ਸਾਡੇ ਕੋਲ ਸਮਾਂ ਹੈ ਅੱਜ ਉਹਨੂੰ ਸੰਭਾਲੀਏ, ਉਸ ਸਮੇਂ ਨੂੰ ਸੰਭਾਲੀਏ ਜੋ ਸਾਡੇ ਕੋਲ ਹੁੰਦਾ ਉਹਦੀ ਕਦਰ ਕਰੀਏ। ਤਾਂ ਕਰਕੇ ਜਿਹੜੀ ਅਰਜ਼ ਕਰ ਰਹੇ ਹਾਂ, ਜ਼ਿੰਦਗੀ ਬਦਲ ਜਾਂਦੀ ਹੈ। ਸਾਹਿਬ ਗੁਰੂ ਅਰਜਨ ਦੇਵ ਮਹਾਰਾਜ ਦਾ ਸਿੱਖ ਸੀ ਭਾਈ ਅਦਲੀ। ਥੋੜਾ ਜਿਹਾ ਜ਼ਿਕਰ ਮੈਂ ਪਿੱਛੇ ਵੀ ਦੀਵਾਨ 'ਚ ਕੀਤਾ ਸੀ, ਪਰ ਥੋੜਾ ਜਿਹਾ ਅੱਗੇ ਕਰਨਾ ਚਾਹੁੰਦਾ। ਭਾਈ ਅਦਲੀ ਸਵੇਰੇ ਸਵੇਰੇ ਚੌਂਕੜਾ ਮਾਰ ਕੇ ਅੱਖਾਂ ਬੰਦ ਕਰਕੇ ਬੈਠਿਆ ਕਰੇ। ਛੱਪੜ ਦੇ ਕੰਢੇ ਉੱਤੇ ਟੋਭਾ ਹੁੰਦਾ ਜਿਵੇਂ ਪਿੰਡਾਂ ਵਿੱਚ, ਤੇ ਚੋਹਲਾ ਸਾਹਿਬ ਦੀ ਧਰਤੀ ਤਰਨ ਤਾਰਨ ਸਾਹਿਬ ਦੇ ਕੋਲ ਚੌਂਕੜਾ ਮਾਰ ਕੇ ਬੈਠਿਆ ਕਰੇ, ਰੱਬ ਰੱਬ ਕਰਿਆ ਕਰੇ। ਬੜਾ ਚਿਰ, ਕਈ ਕਈ ਘੰਟੇ ਨੇ ਸਵੇਰੇ ਸਵੇਰੇ ਜਾ ਕੇ ਅੰਮ੍ਰਿਤ ਵੇਲੇ ਬਹਿਣਾ ਜਾਗਣਾ। ਅੱਜ ਇਸ ਪਿੰਡ ਦੇ ਵਿੱਚ ਚੋਹਲਾ ਸਾਹਿਬ ਪਿੰਡ।